ਉੱਪਰ ਤੱਕ ਮਾਰਾਂ ਨੇ, ਅਸੀਂ ਅੱਜ ਦੇ ਰਾਜੇ ਹਾਂ, ਸਾਡਾ ਪਤਾ ਨਹੀਂ ਕੱਲ੍ਹ
ਦਾ ਚੱਲਦਾ, ਅਸਮਾਨੀ ਮਿੱਤਰਾਂ ਦਾ ਨਾਂ ਚੱਲਦਾ, ਜਿੱਥੇ ਮਰਜ਼ੀ ਪੰਗਾ ਚੜ੍ਹਾ ਨੇ। ਨਾਲ ਪੈਸੇ ਵਾਲੇ ਸਾਜਣੀ ਸਭ ਜਾਣਦੇ, ਉਹ ਕਦੇ ਤੇਰੇ ਮਰੋੜੇ ਕਦੇ ਮੁੱਛਦੇ,
ਕੌਣ ਕਿਸੇ ਨੂੰ ਖਵਾਉਂਦੇ
ਤੇਰੇ ਲਈ ਤੇਰੇ ਚਿਹਰੇ ਤੇ ਦਿਲ ਨੇ ਪਿੰਡ ਵਿੱਚ ਰੋਹਬ ਜੱਟ ਦਾ।
ਅਸੀਂ ਅੱਜ ਦੇ ਰਾਜੇ ਹਾਂ, ਸਾਡਾ ਪਤਾ ਨਹੀਂ ਕੱਲ੍ਹ ਦਾ। ਕਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਸਾਡਾ ਚੱਲਦਾ।
Happy birthday to you.
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ
ਸੋਹਣੇ ਸੱਜਣਾ ਸਾਹਮਣੇ ਆ ਕੇ ਬੈਠਾ,
ਅੱਖੀਆਂ ਦੇ ਵਿੱਚ ਅੱਖੀਆਂ
ਪਾ ਕੇ ਬੈਠਾ।
ਯਾਰਾ।
ਜਿੰਦ ਨਿਕਲ ਕੇ ਜਦੋਂ ਨਜ਼ਾਰਾ ਨਹੀਂ ਹੁੰਦਾ, ਇੱਕ ਝਲਕ ਦੇ ਨਾਲ ਗੁਜ਼ਾਰਾ ਨਹੀਂ ਹੁੰਦਾ। ਓ ਜਿੰਦ ਨਿਕਲ ਕੇ ਜਦੋਂ ਨਜ਼ਾਰਾ ਨਹੀਂ ਹੁੰਦਾ, ਇੱਕ ਝਲਕ ਦੇ ਨਾਲ ਗੁਜ਼ਾਰਾ ਨਹੀਂ ਹੁੰਦਾ। ਓ ਘੁੰਡ ਜ਼ੁਲਫ ਦਾ ਮੁਖ ਨੂੰ ਲਾ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ
ਬੈਠਾ ਰਹਿ। ਬੰਦੇ ਉੱਪਰ ਤੱਕ ਮਾਰਾਂ ਨੇ, ਅਸੀਂ ਅੱਜ ਦੇ ਰਾਜੇ ਹਾਂ, ਸਾਡਾ ਪਤਾ ਨਹੀਂ ਕੱਲ੍ਹ ਦਾ। ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ। ਜਦੋਂ ਪਰਚੇ ਵੱਟੇ ਨੇ ਲੱਠਾਂ ਤੇ ਚਾਕੂਆਂ ਨੇ, ਮੰਗਦੇ ਨੀ ਖੋਹਦੇ ਆਂ ਅਸੀਂ ਪੁੱਤ ਡਾਕੂਆਂ ਦੇ। ਓ ਪੱਗ ਕਤੀਰਾ ਦਾ ਸ਼ਹਿਰਾਂ ਨਾਲ ਨਹੀਂ ਰਲਦਾ। ਪਿੰਡ ਵਿੱਚ ਰੋਹਬ ਜੱਟ ਦਾ। ਓਏ ਰੌਲਾ ਨਹੀਂ ਓ ਕਿਸੇ ਨਾਲ ਬੰਨੇ ਵੱਟਦਾ। ਜਿੰਨਾ ਪਿੰਡ ਵਿੱਚ ਰੋਹਬ ਜੱਟ ਦਾ। ਵੱਜਦੇ ਸਲੂਟ ਸਾਨੂੰ ਤਾਈਓ ਥਾਂ ਥਾਂ। ਮਿੱਤਰਾਂ ਦਾ ਰਹਿੰਦਾ ਏ, ਮਿੱਤਰਾਂ ਦਾ ਰਹਿੰਦਾ ਏ ਸੁਰਖੀਆਂ 'ਚ ਨਾਂ। ਮਿੱਤਰਾਂ ਦਾ ਰਹਿੰਦਾ ਏ ਸੁਰਖੀਆਂ 'ਚ ਨਾਂ। ਥਾਣਿਆਂ ਕਚਹਿਰੀਆਂ 'ਚ ਨਿੱਤ ਸਾਡਾ ਗੇੜਾ ਨੀ, ਪੁੱਛ ਲਈਂ ਤਹਿਸੀਲੇ ਸਾਨੂੰ ਜਾਣਦਾ ਨੀ ਕਿਹੜਾ ਨੀ। ਥਾਣਿਆਂ ਕਚਹਿਰੀਆਂ 'ਚ ਨਿੱਤ ਸਾਡਾ ਗੇੜਾ ਨੀ, ਪੁੱਛ ਲਈਂ ਤਹਿਸੀਲੇ ਸਾਨੂੰ ਜਾਣਦਾ ਨੀ ਕਿਹੜਾ ਨੀ। ਏ ਜਿਹੜਾ ਨੇਤਾ ਸਾਨੂੰ ਪੁੱਛਦਾ ਪਹਿਲਾਂ, ਏ ਜਿਹੜਾ ਨੇਤਾ ਸਾਨੂੰ ਪੁੱਛਦਾ ਪਹਿਲਾਂ, ਮਿੱਤਰਾਂ ਦਾ ਰਹਿੰਦਾ ਏ। ਮਿੱਤਰਾਂ ਦਾ ਰਹਿੰਦਾ ਏ ਸੁਰਖੀਆਂ 'ਚ ਨਾਂ, ਮਿੱਤਰਾਂ ਦਾ ਰਹਿੰਦਾ ਏ ਸੁਰਖੀਆਂ 'ਚ ਨਾਂ।
ਆਇਆ ਵੀ ਆਇਆ।
ਪੀ ਕੇ ਦਿਲ
ਮੁੰਡਾ ਦਿਆ।
ਨਹੀਂ ਹੋਈਦਾ ਫੇਸਬੁੱਕ ਤੇ,
ਸਭ ਜਾਣਦੇ ਹੋ, ਕਦੇ ਤੇਰੇ ਮਰੋੜੇ ਕਦੇ ਮੁੱਛ ਤੇ।
ਕੌਣ ਕਿਸੇ ਨੂੰ ਖਵਾਉਂਦਾ ਏ ਤੇ ਚੂਰੀਆਂ, ਕੌਣ ਕਿਸੇ ਨੂੰ ਖਵਾਉਂਦਾ ਏ ਤੇ ਚੂਰੀਆਂ, ਬੰਦੇ ਖਾਣਦਾਰ ਆਪਣੇ ਹੀ ਭਾਗ ਦੇ। ਜੇ ਮਿੱਤਰਾਂ ਦੀ ਚੜ੍ਹਤ ਤੋਂ, ਮਿੱਤਰਾਂ ਦੀ ਚੜ੍ਹਤ ਤੋਂ, ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਦੋ ਕੈਪਸੂਲ ਲੈ ਲਈ ਤੂੰ ਤਲਾਬ ਦੇ। ਜੇ ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਦੋ ਕੈਪਸੂਲ ਲੈ ਲਈ ਅੰਬਿਕਾ ਮੈਡੀਕਲ ਵਾਲੇ ਤੋਂ। ਸਦਾ ਬਹਿਣੀ ਉੱਠਣੀ, ਪਾ ਕੇ ਸੈਲਫੀਆਂ ਸ਼ੋਅ ਨਾ ਕਦੇ ਕਰਿਆ। ਹੱਥ ਮਾੜੇ ਉੱਤੇ ਚੱਕਿਆ ਨਾ ਯਾਰ ਨੇ, ਦੇਖ ਤਕੜਾ ਮੂਹਰੇ ਕਦੇ ਕਰਿਆ।
ਰੱਖ ਫੋਨ ਵਿੱਚ ਕਹਿੰਦੇ ਉਹ ਸਬੂਤ ਨੇ, ਰੱਖ ਫੋਨ ਵਿੱਚ ਕਹਿੰਦੇ ਉਹ ਸਬੂਤ ਨੇ, ਭੇਤ ਖੋਲਣੇ ਆ ਇੱਕ ਦੋ ਦੇ ਰਾਜ਼ ਦੇ।
ਮਿੱਤਰਾਂ ਦੀ ਚੜ੍ਹਤ ਤੋਂ,
ਮਿੱਤਰਾਂ ਦੀ ਚੜ੍ਹਤ ਤੋਂ,
ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਦੋ ਕੈਪਸੂਲ ਲੈ ਲਈ ਤੂੰ ਤਲਾਬ ਦੇ।
ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ।
ਨਾਲ ਖੱਟੇ ਮਸ਼ਹੂਰ ਬੂਟ ਕੱਟ ਕੇ, ਯਾਰ ਕਈਆਂ ਦੀ ਨਿਗਾਹ ਦੇ ਵਿੱਚ ਰਹਿ ਕੇ, ਜਿਵੇਂ ਲੜਦਾ ਏ ਲੂਣ ਅੱਲੇ ਫੱਟ ਕੇ। ਯਾਰ ਕਈਆਂ ਦੀ ਨਿਗਾਹ ਦੇ ਵਿੱਚ ਰਹਿ ਕੇ, ਜਿਵੇਂ ਲੜਦਾ ਏ ਲੂਣ ਅੱਲੇ ਫੱਟ ਕੇ।
ਨਾਲ ਕਾਵਾਂ ਤੇ ਤਿੱਤਰਾਂ ਦੀ ਢਾਰ ਨੇ, ਨਾਲ ਕਾਵਾਂ ਤੇ ਤਿੱਤਰਾਂ ਦੀ ਢਾਰ ਨੇ, ਖੰਭ ਝਾੜੇ ਕਦੋਂ ਬੱਲਿਆ ਓਏ ਬਾਜ ਦੇ। ਜੇ ਮਿੱਤਰਾਂ ਦੀ ਚੜ੍ਹਤ ਤੋਂ, ਜੇ ਮਿੱਤਰਾਂ ਦੀ ਚੜ੍ਹਤ ਤੋਂ, ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਦੋ ਕੈਪਸੂਲ ਲੈ ਲਈ ਤੂੰ ਤਲਾਬ ਦੇ। ਜੇ ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਦੋ ਕੈਪਸੂਲ ਲੈ ਲਈ ਤੂੰ ਤਲਾਬ ਦੇ। ਹੱਥ ਦੱਲਿਆਂ ਨੂੰ ਸ਼ੇਰ।
ਅਜ਼ਮਾ ਲਈ ਨੀ ਮਿੱਤਰਾਂ ਦਾ ਨਾਂ ਚੱਲਦਾ,
ਜਿੱਥੇ ਮਰਜ਼ੀ ਪੰਗਾ ਚੜਵਾ ਲਈ ਨੀ ਮਿੱਤਰਾਂ ਦਾ ਨਾਂ ਚੱਲਦਾ।
ਯਾਰੀ ਯਾਰਾਂ ਕਿਤੇ ਅਜ਼ਮਾ ਲਈ ਨੀ ਮਿੱਤਰਾਂ ਦਾ ਨਾਂ ਚੱਲਦਾ। ਜਿੱਥੇ ਮਰਜ਼ੀ ਪੰਗਾ ਚੜਵਾ ਲਈ ਨੀ ਮਿੱਤਰਾਂ,
ਜਿੱਥੇ ਮਰਜ਼ੀ ਪੰਗਾ ਚੜਵਾ ਲਈ ਨੀ
ਮਿੱਤਰਾਂ ਦਾ ਨਾਂ ਚੱਲਦਾ।
ਮਿੱਤਰਾਂ ਦਾ ਨਾਂ ਚੱਲਦਾ, ਸਿਮਲਾ ਖੜਵਾਲੀ ਨੀ ਮਿੱਤਰਾਂ ਦਾ ਨਾਂ ਚੱਲਦਾ।
ਹਾਲੀ ਨੀ ਮਿੱਤਰਾਂ ਦਾ ਨਾਂ ਚੱਲਦਾ, ਜਿੱਥੇ ਮਰਜ਼ੀ ਬੰਦਾ ਚੜਵਾ ਲਈ ਨੀ ਮਿੱਤਰਾਂ ਦਾ ਨਾਂ ਚੱਲਦਾ।
ਬਹੁਤ ਹੀ ਅਜੀਜ਼ Khanna ਸ਼ਹਿਰ ਦੇ ਨਾਮਵਰ ਪੱਤਰਕਾਰ ਤੇ ਫਿਲਮੀ ਆਰਟਿਸਟ ਓਮਕਾਰ ਸਿੰਘ ਸੱਤੂ ਜੀ ਦਾ ਅੱਜ ਜਨਮ ਦਿਨ ਮਨਾਇਆ ਜਾ ਰਿਹਾ ਹੈ। ਸਾਰੇ ਹੀ ਪੱਤਰਕਾਰ ਭਾਈਚਾਰੇ ਵੱਲੋਂ ਤੇ ਦੋਸਤਾਂ ਵੱਲੋਂ ਧੂਮ-ਧਾਮ ਦੇ ਨਾਲ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਇਹੋ ਸ਼ਖਸੀਅਤ ਨੇ ਜਿਹੜੇ ਕਿ ਪੱਤਰਕਾਰਤਾ ਤੋਂ ਪਹਿਲਾਂ ਬਾਲੀਵੁੱਡ ਫਿਲਮਾਂ ਦੇ ਵਿੱਚ ਵੀ ਇਹਨਾਂ ਨੂੰ ਦੇਖਿਆ ਜਾ ਚੁੱਕਿਆ। ਆਮਿਰ ਖਾਨ ਦੀ ਇੱਕ ਫਿਲਮ ਦੇ ਵਿੱਚ ਵੀ ਇਹਨਾਂ ਦਾ ਰੋਲ ਸੀ ਤੇ ਹੋਰ ਵੀ ਕਈ ਵੱਡੇ ਫਿਲਮੀ ਸਿਤਾਰਿਆਂ ਦੇ ਨਾਲ ਇਹ ਕੰਮ ਕਰ ਚੁੱਕੇ ਨੇ ਤੇ ਅੱਜ ਕੱਲ੍ਹ ਜਿਹੜਾ ਆਪਣੀ ਆਰਟਿਸਟਾਂ ਦੇ ਨਾਲ ਨਾਲ ਜਿਹੜਾ ਪੱਤਰਕਾਰਤਾ ਦੇ ਖੇਤਰ ਵਿੱਚ ਵੀ ਆਪਣੀਆਂ ਸੇਵਾਵਾਂ ਦੇ ਰਹੇ ਨੇ। ਅੱਜ ਉਹਨਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ, ਤਾਂ ਅਸੀਂ ਦੁਆ ਕਰਦੇ ਹਾਂ ਕਿ ਸਾਡਾ ਭਰਾ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ ਤੇ ਪਰਮਾਤਮਾ ਉਹਨੂੰ ਤੰਦਰੁਸਤੀ ਬਖਸ਼ੇ ਤੇ ਲੰਬੀਆਂ ਉਮਰਾਂ ਬਖਸ਼ੇ, ਇਸੇ ਤਰ੍ਹਾਂ ਜਿਹੜੇ ਆ ਉਹ ਖੁਸ਼ੀਆਂ ਦਾ ਮਾਹੌਲ ਬਣਿਆ ਰਹੇ।
ਸਾਡੇ ਸੱਤੂ ਜੀ, ਜਿਹੜੇ ਕਿ ਸਾਡੇ ਪੱਤਰਕਾਰੀ ਦੇ ਥੰਮ੍ਹ ਮੰਨੇ ਜਾਂਦੇ ਨੇ, ਉਹਨਾਂ ਦਾ ਜਨਮ ਦਿਹਾੜਾ ਹੈ। ਔਰ ਇਹਨਾਂ ਦੇ ਨਾਲ ਤੇਜਿੰਦਰ ਤੇ ਸੱਤੂ ਦੀ ਜੋੜੀ। ਤੇਜਿੰਦਰ ਅੱਜ ਜੇ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਨੰਬਰ 1 ਗਾਇਕੀ ਦੇ ਵਿੱਚ ਆ ਰਿਹਾ ਹੈ। ਟਰੈਕ ਦੇ ਉੱਪਰ ਗਾਣਾ ਬੜਾ ਔਖਾ ਹੈ ਔਰ ਅੱਜ ਤੇਜਿੰਦਰ ਦੀ ਆਵਾਜ਼ ਜਦੋਂ ਅਸੀਂ ਸੁਣਦੇ ਹਾਂ ਤੇ ਵਧਾਈਆਂ ਵੀ ਦੇਈਦੀਆਂ। ਆਉਣ ਵਾਲੇ ਸਮੇਂ ਦੇ ਵਿੱਚ ਇਹ ਜੋੜੀ, ਸੱਤੂ ਤੇ ਤੇਜਿੰਦਰ ਦੀ ਜੋੜੀ ਚਮਕਣੀ ਚਾਹੀਦੀ ਹੈ। ਸੋ ਅੱਜ ਜਿੰਨੇ ਵੀ ਸਾਥੀ ਨੇ ਸਾਰੇ ਇਕੱਠੇ ਹੋਏ ਨੇ, ਸਾਰਿਆਂ ਵੱਲੋਂ ਇਹਨਾਂ ਨੂੰ ਜਨਮ ਦਿਨ ਦੀਆਂ ਮੁਬਾਰਕਾਂ। ਔਰ ਇਹ ਸਮਾਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ, ਆਉਣ ਵਾਲੇ ਵਰ੍ਹੇ ਦੇ ਵਿੱਚ ਫੇਰ ਅਸੀਂ ਐਸਾ ਹੀ ਜਨਮ ਦਿਹਾੜਾ ਮਨਾਈਏ। ਇੱਕ ਵਾਰ ਫੇਰ ਮੇਰੇ ਵੱਲੋਂ, ਯਾਨੀ ਕਿ ਤੁਹਾਡੇ ਆਪਣੇ ਰਾਜ ਮੈਨਰ ਵੱਲੋਂ ਜਨਮ ਦਿਨ ਦੀਆਂ ਸੱਤੂ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਸ਼ੁਕਰੀਆ ਜੀ।
ਔਰ ਇਹ ਦਿਹਾੜਾ ਹੈ ਸੱਤੂ ਜੀ ਦਾ ਜਨਮ ਦਿਹਾੜਾ। ਓਮਕਾਰ ਸਿੰਘ ਸੱਤੂ ਜੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਦਿਨ ਦੁੱਗਣੀ ਰਾਤ ਚੌਗੁਣੀ ਤੇ ਤਰੱਕੀ ਦੇਵੇ ਤੇ ਨਾਲ ਤੁਹਾਡੀ ਜਿਹੜੀ ਸਿਹਤ ਹੈ ਉਹ ਬਰਕਰਾਰ ਰੱਖੇ। ਧੰਨਵਾਦ।
ਭਰਾ ਸਾਡਾ ਇੱਕ ਭਰਾ ਸੱਤੂ, ਜਿਹਦਾ ਅੱਜ ਜਨਮ ਦਿਨ ਮਨਾਇਆ ਜਾ ਰਿਹਾ ਤੇ ਮੇਰੀ ਦਿਲ ਤੋਂ ਦੁਆ ਹੈ ਕਿ ਰੱਬ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ ਤੇ ਉਹਨਾਂ ਦੀ ਸਿਹਤ ਨੂੰ ਤੰਦਰੁਸਤੀ ਬਖਸ਼ੇ।
ਅੱਜ ਸੱਤੂ ਜੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਪਰਮਾਤਮਾ ਕਰੇ ਸੱਤੂ ਜੀ ਤੇ ਉਹਨਾਂ ਦੇ ਬ੍ਰਦਰ ਤਜਿੰਦਰ ਜੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ ਤੇ ਇਸੇ ਤਰ੍ਹਾਂ ਸ਼ਹਿਰ ਵਾਸੀਆਂ ਦੀ ਖਬਰਾਂ ਰਾਹੀਂ ਸੇਵਾ ਕਰਦੇ ਰਹਿਣ। ਧੰਨਵਾਦ।
Happy birthday to you.
Happy birthday to Sattu, happy birthday to you.
ਆਏ, ਵਾਰ ਵਾਰ ਦਿਲ ਜੇ ਗਾਏ, ਵਾਰ ਵਾਰ ਦਿਨ ਜੇ ਆਏ, ਵਾਰ ਵਾਰ ਦਿਲ ਜੇ ਆਏ, ਤੂੰ ਜੀਓ ਹਜ਼ਾਰੋਂ ਸਾਲ, ਇਹ ਮੇਰੀ ਹੈ ਆਰਜ਼ੂ, ਇਹ ਮੇਰੀ ਹੈ ਆਰਜ਼ੂ।
बार बार दिन ये आए, बार बार दिल ये गाए, बार बार दिन ये आए, बार बार दिल ये गाए, तू जिए हजारों साल, ये मेरी है आरज़ू। Happy birthday to you. Happy birthday to Sattu, happy birthday to you. बार बार दिन ये आए, बार बार दिल ये गाए, बार बार। Happy birthday to you.
Happy birthday to you. Happy birthday to, happy birthday to you.
चलो दोबारा। बार बार दिन ये आए, बार बार दिल ये गाए, बार बार दिन ये आए, बार बार दिल ये गाए, तू जिए हजारों साल, तेरी है आरज़ू। Happy birthday to you. तू जिए
ਹਜ਼ਾਰੋਂ ਸਾਲ।